ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਤੁਹਾਡੇ ਲਈ ਇੱਕ ਗਾਂ ਲੈ ਕੇ ਆਏ ਹਾਂ ਤੋਕੜ ਗੱਬਣ ਤੇ ਐਰ ਸ਼ਹਿਰ ਤੇ HF ਨਸਲ ਦੀ ਇਹ ਥੋੜ੍ਹੀ ਜਿਹੀ ਮਿਕਸ ਜੀ ਆ ਤੇ ਕੁਆਲਿਟੀ ਪੂਰੀ ਆ। ਤੁਸੀਂ ਜਿਹੜਾ ਫੇਸ ਚੈੱਕ ਕਰ ਲਓ ਇਹਦਾ, ਛੋਟਾ ਛੋਟਾ ਕੰਨ ਆ ਤੇ ਬਾਡੀ ਬੂਡੀ ਚੰਗੇ ਕੱਦ ਕਾਠ ਦੀ ਆ ਗਈ। ਤੇ ਬਾਕੀ ਬਾਈ ਕਹਿੰਦੇ 4.5 ਮਹੀਨੇ ਦੀ ਗੱਭਣ ਆ ਇਹ ਤੇ ਦੁੱਧ ਹੈਗਾ ਇਸ ਟਾਈਮ 8 ਲੀਟਰ ਦੋਨਾਂ ਟਾਈਮਾਂ ਦਾ ਨਾ, 4-4 ਲੀਟਰ ਹੈਗਾ ਦੋਨਾਂ ਟਾਈਮਾਂ ਦਾ, 8 ਲੀਟਰ ਦੁੱਧ ਆ। ਤੇ ਬਾਕੀ ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਓ, ਚੰਗੇ ਕੱਦ ਕਾਠ ਦੀ ਆ। ਇਹ ਆਪਣੇ ਪਿੰਡ ਖੜੀ ਆ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨਥਾਣਾ, ਭੁੱਚੋ ਦੇ ਬਿਲਕੁਲ ਨੇੜੇ ਰਹਿ ਜਾਂਦਾ। ਟੋਲ ਪਲਾਜ਼ਾ ਜਿਹੜਾ ਲਹਿਰੇ ਬੇਗੇ ਲੱਗਿਆ, ਬਸ ਉੱਥੋਂ 3 ਕਿਲੋਮੀਟਰ ਤੇ ਆ ਜਾਂਦਾ ਪਿੰਡ ਆਪਣਾ। ਤੇ ਬਾਕੀ ਬਾਈਆਂ ਤੋਂ ਲੈ ਕੇ ਡਿਟੇਲ ਪੁੱਛਦੇ ਆ। ਬਾਕੀ ਥਣ ਹਵਾਨਾ ਤੁਸੀਂ ਦੇਖ ਲਓ। ਕਰੀ ਗੇੜਾ ਹੋਰ ਦੁਬਾਰਾ ਫਿਰ, ਹੌਲੀ ਤੋਰ ਥੋੜ੍ਹਾ ਜਿਹਾ। ਬਾਕੀ ਤੁਸੀਂ ਆਹ ਪਿੱਛੋਂ ਜਿਹੜੇ ਹੈਗਾ ਥਣ ਵਗੈਰਾ ਚੈੱਕ ਕਰ ਲਓ, ਕੋਈ ਫੋਟ ਸ਼ਾਂਖ ਨਹੀਂ ਹੈਗੀ, ਚਾਰ ਹੀ ਥਣ ਆ, ਐਕਸਟਰਾ ਕੋਈ ਨਹੀਂ। ਵੱਡੇ ਬੈੱਡ ਦੀ ਆ ਗਈ ਇਹ, ਚੰਗੇ ਕੱਦ ਕਾਠ 'ਚ। ਤੇ ਹਾਂਜੀ ਬਾਈ, ਜਿਹੜੀ ਆਪਾਂ ਗਾਂ ਦੇਖੀ ਹੈ, ਇਹ ਕਿੰਨਵਾਂ ਸੂਆ?
ਇਹ ਤੀਜੇ ਵਾਸਤੇ ਗੱਭਣ ਆ ਬਾਈ ਜੀ।
ਤੀਜੇ ਵਾਸਤੇ ਗੱਭਣ ਆ। ਤੇ ਦੂਜੇ ਸੂਏ ਦਾ ਦੁੱਧ ਕਿੰਨਾ ਸੀਗਾ?
ਦੂਜੇ ਸੂਏ ਦੁੱਧ ਵਧੀਆ ਹੀ ਦਿੱਤਾ ਬਾਈ ਇਹਨੇ।
ਕਿੰਨੇ ਲੀਟਰ?
18-20 ਲੀਟਰ ਦਿੱਤਾ ਜੀ ਵਧੀਆ।
20 ਲੀਟਰ ਵਾਂਗੂ ਦੁੱਧ ਦਿੱਤਾ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਇਹ ਗੱਭਣ ਕਿੰਨੇ ਟਾਈਮ ਦੀ ਹੋ ਗਈ?
ਗੱਭਣ 4.5 ਮਹੀਨੇ ਦੀ ਬਾਈ।
4.5 ਮਹੀਨੇ ਗੱਭਣ ਆ।
ਹਾਂਜੀ।
ਦੁੱਧ ਦੋਨੇ ਟਾਈਮ?
ਦੋਨੇ ਟਾਈਮ 8 ਕਿਲੋ ਜੀ, 4-4 ਕਿਲੋ।
4-4 ਕਿਲੋ ਦੋਨੇ ਟਾਈਮ, 8 ਕਿਲੋ ਦੁੱਧ ਆ।
ਇੱਕ ਬੰਦਾ ਆਪਦੀ ਕਰਾ ਕੇ ਲੈ ਜੇ।
ਆਪਦੀ ਚੈੱਕ ਬੰਦਾ ਤਸੱਲੀ ਕਰਵਾ ਸਕਦਾ।
ਜਦੋਂ ਮਰਜ਼ੀ ਦੋ ਟਾਈਮ ਚੋ ਕੇ ਲੈ ਜੀ।
ਦੋ ਟਾਈਮ ਚੋ ਕੇ ਲੈ ਜੇ। ਤੇ ਬਾਕੀ ਜਿਹੜਾ ਤੁਸੀਂ ਇਹਦਾ ਰੇਟ ਕਿੰਨਾ ਰੱਖਤਾ?
ਰੇਟ ਇਹਦਾ 58,000 ਜੀ।
58,000।
ਹਾਂ, ਮਾਨ ਤਾਨ ਹੋ ਜੂਗਾ ਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜੂ।
ਹੋ ਜੂਗਾ ਜੀ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਬੋਲਿਓ।
ਮੋਬਾਈਲ ਨੰਬਰ ਹੈਗਾ 94635 ਜੀ।
94635।
ਹਾਂਜੀ, 50959 ਜੀ।
ਹਾਂਜੀ, 50959।
ਹਾਂ ਜੀ।
94635 50959 ਤੇ ਤੁਸੀਂ ਸੰਪਰਕ ਕਰ ਲਿਓ ਬਾਈ ਨਾਲ। ਤੇ ਬਾਕੀ ਤੁਸੀਂ ਆਪਦਾ ਜਿਹੜਾ ਇੱਥੇ ਆ ਕੇ ਦੋ ਡੰਗ ਚੋ ਕੇ ਦੇਖ ਸਕਦੇ ਹੋ, ਗੱਭਣ ਚੈੱਕ ਪਾਸ ਤੁਸੀਂ ਆਪਦੀ ਚੈੱਕ ਕਰਾ ਕੇ ਫੇਰ ਲਿਆ ਸਕਦੇ ਹੋ। 4.5 ਮਹੀਨੇ ਗੱਭਣ ਹੈ। ਤੇ ਆ ਕੇ ਤੁਸੀਂ ਆਪਦੀ ਜਿੰਨੀ ਡਿਟੇਲ ਦਿੱਤੀ ਹੈ ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦੇਤਾ। ਤੇ ਗਾਂ ਵਧੀਆ ਬਰੀਡ ਦੀ ਆ। ਧੰਨਵਾਦ ਜੀ ਵੀਡੀਓ ਦੇਖਣ ਲਈ।